ਫਿਰ ਛਿਲਤਾਂ ਕਿਹੜੀਆਂ? ਈਰਖਾ ਰੂਪੀ, ਈਰਖਾ ਹੀ ਕਰੀ ਜਾਣੀ ਮਹਾਂਪੁਰਖਾਂ ਨਾਲ, ਸੰਗਤ ਨਾਲ, ਕਿਸੇ ਗੁਰਮੁਖ ਨਾਲ, ਇਹ ਕਹਿੰਦੇ ਛਿਲਤਾਂ, ਇਹ ਛਿਲਤਾਂ ਨੇ। ਇਸੇ ਪ੍ਰਕਾਰ ਪੋਲਾ ਕੀ ਹੈ? ਗੁਰੂ ਦੀ ਗੱਲ ਅੰਦਰ ਸਮਾਉਂਦੀ ਨਹੀਂ, ਇਧਰੋਂ ਸੁਣਦਾ ਤੇ ਇਧਰੋਂ ਕੱਢ ਦਿੰਦਾ। ਜੋ ਕਬੀਰ ਸਾਹਿਬ ਨੇ ਆਪਣੀ ਬਾਣੀ ਵਿੱਚ ਕਿਹਾ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਂਸ ਬਜਾਈਏ ਫੂਕ। ਤੇ ਪੰਜਵਾਂ ਦੋਸ਼ ਹੈ ਕੁਲ ਘਾਤੀ। ਵਾਂਸ ਦੇ ਵਿੱਚ ਕੁਲ ਘਾਤੀ ਕਿਸ ਤਰ੍ਹਾਂ ਹੈ? ਜਦੋਂ ਸਾਉਣ ਭਾਦਰੋਂ ਵਿੱਚ ਹਵਾ ਚੱਲਦੀ ਹੈ, ਵਾਂਸ ਆਪ ਚੋਂ ਇਸ ਘਸਦੇ ਨੇ ਤੇ ਅੱਗ ਪੈਦਾ ਹੋ ਜਾਂਦੀ ਤੇ ਆਪਣੀ ਕੁੱਲ ਨੂੰ ਸਾੜ ਬੈਂਦੇ ਨੇ। ਇਧਰ ਮਨਮੁਖ ਜਿਹੜਾ, ਇਹਦੇ ਅੰਦਰ ਆਸਰੀ ਸੰਪਦਾ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਹਦੇ ਬਲ ਕਰਕੇ ਦੈਵੀ ਗੁਣ ਸੜ ਜਾਂਦੇ ਨੇ। ਸਤ ਸੰਤੋਖ, ਦਇਆ, ਧਰਮ, ਧੀਰਜ, ਕਰੁਣਾ, ਮੁਦਤਾ, ਮੈਤਰੀ, ਉਪੇਕਸ਼ਾ, ਇਹ ਸਾਰੇ ਗੁਣ ਸੜ ਜਾਂਦੇ ਨੇ। ਵਾਂਸ ਸੁਗੰਧਿਤ ਨਹੀਂ ਹੁੰਦਾ ਜਿੰਨਾ ਮਰਜ਼ੀ ਯਤਨ ਕਰ ਲਈਏ।